ਤੇ ਜਿਹੜੇ ਵੋਟਰ ਨੇ, ਉਹ ਕੀ ਸੋਚਦੇ ਨੇ ਇਹਨਾਂ ਬਾਰੇ?
ਵੋਟਰ ਤਾਂ ਹੁਣ ਦੇਖੋ ਜੀ, ਵੋਟਰਾਂ ਨੂੰ ਤਾਂ ਇਹ ਹੀ ਨਹੀਂ ਸਮਝ ਆਉਂਦਾ ਵੀ ਹੁਣ ਕਿਹਨੂੰ ਵੋਟ ਪਾਈ ਜਾਵੇ, ਸਾਰੇ ਸਸਪੈਂਸ ਦੇ ਵਿੱਚ ਨੇ। ਹੁਣ ਚਰਚਾ ਹੋ ਰਹੀ ਹੈ, ਲੋਕ ਬੈਠੇ ਗੱਲਾਂ ਕਰ ਰਹੇ ਨੇ, ਉਹ ਇਹੀ ਨਹੀਂ ਸੋਚ ਸਕਦੇ ਵੀ ਕਿਹਨੂੰ ਵੋਟ ਪਾਈ ਜਾਵੇ, ਕਿਹਨੂੰ ਨਾ ਪਾਈ। ਜਿਹਦੇ ਵੱਲ ਝਾਕਦੇ ਆ, ਦੇਖੋ ਅਕਾਲੀ ਦਲ ਦੇ ਜਿਹੜੇ ਕੈਂਡੀਡੇਟ ਨੇ, ਹਰਸਿਮਰਤ ਤੋਂ ਸ਼ੁਰੂ ਤੋਂ ਅਕਾਲੀ ਦਲ ਨੇ ਖੜ੍ਹੇ, ਜਿਵੇਂ ਜਿਹੜੇ ਰਾਜਾ ਵੜਿੰਗ ਨੇ ਉਹ ਕਾਂਗਰਸੀ ਨੇ ਪੁਰਾਣੇ, ਜਿਹੜੇ ਜੀਤ ਮਹਿੰਦਰ ਨੇ ਉਹ ਵੀ ਪਾਰਟੀ ਬਦਲ ਕੇ ਆਏ ਨੇ, ਪਰਮਪਾਲ ਕੌਰ ਵੀ ਪਾਰਟੀ ਬਦਲ ਕੇ ਆਏ ਨੇ ਤੇ ਖੁੱਡੀਆਂ ਸਾਹਿਬ ਵੀ ਪਾਰਟੀ ਬਦਲ ਕੇ ਆਏ ਨੇ। ਸਾਰੇ ਲੋਕ ਪਾਰਟੀ ਬਦਲ ਕੇ ਆਏ ਨੇ, ਕਿਹਨੂੰ ਵੋਟ ਪਾਉਣ? ਜੇ ਮੰਨ ਲਓ ਲੋਕਾਂ ਨੇ ਪਹਿਲਾਂ ਆਮ ਆਦਮੀ ਪਾਰਟੀ ਨੂੰ ਵੋਟ ਪਾਈ ਹੈ ਤਾਂ ਆਮ ਆਦਮੀ ਪਾਰਟੀ ਜਿਹੜੇ ਲੋਕ ਸਭਾ ਲੜ ਰਹੇ ਨੇ ਉਹ ਵੀ ਦੂਜੀ ਕਾਂਗਰਸ ਚੋਂ ਆਏ ਨੇ ਪਹਿਲਾਂ। ਇਸ ਕਰਕੇ ਲੋਕਾਂ ਨੂੰ ਤਾਂ ਜਿਹੜੇ ਵਰਕਰ ਨੇ ਉਹ ਜਿਹੜੀ ਪਾਰਟੀ ਨਾਲ ਜੁੜੇ ਰਹੇ ਨੇ, ਉੱਥੇ ਜਦੋਂ ਉਹਨਾਂ ਦਾ ਵੋਟ ਪਾਉਣ ਦਾ ਟਾਈਮ ਆਉਂਦਾ ਜਾਂ ਕੰਮ ਕਹੋ ਤਾਂ ਕੋਈ ਨਾ ਕੋਈ ਹੋਰ ਪਾਰਟੀ ਦੇ ਵਿੱਚੋਂ ਲਿਆ ਕੇ ਉੱਤੇ ਖੜ੍ਹਾ ਕਰ ਦਿੰਦੇ ਆ। ਹਰੇਕ ਜਿਹੜਾ ਵਰਕਰ ਹੈ, ਹਰੇਕ ਵੋਟਰ ਹੈ, ਉਹ ਵਿਚਾਰਾ ਚਿੰਤਾ ਦੇ ਵਿੱਚ ਬਣਿਆ ਹੋਇਆ ਵੀ ਅਸੀਂ ਕਿੱਥੇ ਜਾਈਏ ਤੇ ਕਿੱਧਰ ਨਾ ਜਾਈਏ।
ਹੁਣ ਤੁਸੀਂ ਗੱਲ ਕੀਤੀ ਪਰਮਪਾਲ ਕੌਰ ਦੀ।
ਹਾਂਜੀ।
ਉਹ ਕਹਿੰਦੇ ਨੇ ਮੈਂ ਆਜ਼ਾਦ ਦੇਸ਼ ਦੀ ਆਜ਼ਾਦ ਨਾਗਰਿਕ ਹਾਂ, ਮੇਰੇ ਸਹੁਰਾ ਸਾਹਿਬ ਕਿਹੜੀ ਪਾਰਟੀ 'ਚ ਹੈ, ਮੈਨੂੰ ਇਹਨਾਂ ਨਾਲ ਕੋਈ ਮਤਲਬ ਨਹੀਂ, ਮੇਰੀ ਆਪਣੀ ਸੋਚ ਹੈ, ਮੈਂ ਬੀਜੇਪੀ ਨੂੰ ਪਸੰਦ ਕਰਦੀ ਹਾਂ, ਇਸ ਕਰਕੇ ਮੈਂ ਬੀਜੇਪੀ 'ਚ ਆ ਗਈ ਹਾਂ। ਤੇ ਇਸ 'ਚ ਕਿਸੇ ਨੂੰ ਕੀ ਇਤਰਾਜ਼ ਹੋ ਸਕਦਾ?
ਨਹੀਂ, ਇਤਰਾਜ਼ ਦੇਖੋ, ਇਹ ਜਿਹੜਾ ਭਾਰਤ ਦੇਸ਼ ਹੈ ਇੱਕ ਆਜ਼ਾਦ ਦੇਸ਼ ਹੈ, ਇੱਥੇ ਹਰ ਇੱਕ ਬੰਦੇ ਨੂੰ ਆਪਦੀ ਗੱਲ ਕਰਨ ਦਾ ਹੱਕ ਹੈ, ਆਪਦਾ ਕੰਮ ਕਰਨ ਦਾ ਹੱਕ ਹੈ, ਕਿਸੇ ਨੂੰ ਕਿਸੇ ਦੇ ਉੱਤੇ ਕੋਈ ਇਤਰਾਜ਼ ਨਹੀਂ ਹੋ ਸਕਦਾ। ਪਰ ਮੈਂ ਕੱਲ੍ਹ ਪਰਸੋਂ ਇੱਕ ਇੰਟਰਵਿਊ ਦੇਖੀ ਸੀ ਮਲੂਕਾ ਸਾਹਿਬ ਦੀ, ਉਹ ਮੀਡੀਆ ਦੇ ਸਾਹਮਣੇ ਆਏ ਸੀ, ਉਹ ਕਹਿ ਰਹੇ ਸੀ ਵੀ ਬੱਚੇ ਆ ਜੀ, ਸਮਝਦਾਰ ਹੈ, ਉਹਨਾਂ ਨੇ ਭਾਜਪਾ 'ਚ ਗਏ ਆ ਜਾਂ ਨਾ ਗਏ, ਉਹਨਾਂ ਦਾ ਮਤਲਬ ਉਹਨਾਂ ਦੀ ਆਪਣੀ ਮਰਜ਼ੀ ਹੈ, ਉਹ ਆਜ਼ਾਦ ਹੈ, ਜਾ ਸਕਦੇ ਆ, ਸੋਚ ਸਮਝ ਕੇ ਗਏ ਹੋਣਗੇ, ਪਰ ਮੈਂ ਅਕਾਲੀ ਦਲ ਦਾ ਵਫਾਦਾਰ ਵਰਕਰ ਹਾਂ। ਪਰ ਅੱਜ ਮੈਂ ਦੇਖਿਆ ਵੀ ਜਦੋਂ ਤੋਂ ਉਹਨਾਂ ਨੂੰ ਟਿਕਟ ਲਾਂਚ ਹੋਈ ਹੈ ਤੇ ਮਲੂਕਾ ਸਾਹਿਬ ਵੀ ਅਕਾਲੀ ਦਲ ਦੇ ਵਿੱਚ ਕੋਈ ਸਰਗਰਮ ਨਹੀਂ ਸ਼ੋਅ ਰਹੇ, ਮੇਰਾ ਖਿਆਲ ਅਕਾਲੀ ਦਲ ਤੋਂ ਦੂਰੀ ਬਣਾ ਰਹੇ ਆ।
ਜਦੋਂ ਕੋਈ ਵਰਕਰ ਬਗਾਵਤ ਕਰਦਾ ਹੈਗਾ ਤੇ ਦੂਜੀ ਪਾਰਟੀ ਜੁਆਇਨ ਕਰਦਾ ਹੈਗਾ, ਉਸ ਬਾਰੇ ਤੁਹਾਡਾ ਕੀ ਵਿਚਾਰ ਹੈ?
ਦੇਖੋ, ਕੋਈ ਵੀ ਦੇਖੋ ਇਨਸਾਨ ਹੈ, ਚਾਹੇ ਕੋਈ ਪਾਰਟੀ ਦਾ ਵਰਕਰ ਹੈ, ਚਾਹੇ ਕੋਈ EMPLOYEES ਹੈ, ਚਾਹੇ ਕੋਈ ਆਮ ਨਾਗਰਿਕ ਹੈ, ਉਹ ਬਗਾਵਤ ਉਦੋਂ ਕਰਦਾ ਜਦੋਂ ਉਹਦੀ ਕੋਈ ਕਿਸੇ ਪੁੱਛਗਿੱਛ ਨਹੀਂ ਹੁੰਦੀ ਕਿਤੇ, ਜਾਂ ਉਹਨੂੰ ਮਤਲਬ ਕੋਈ ਇਨਸਾਫ ਨਹੀਂ ਮਿਲਦਾ। ਅੱਜ ਵੀ ਇਹੀ ਹਾਲ ਹੈ ਪਾਰਟੀਆਂ ਵਰਕਰਾਂ ਦੀ, ਜਦੋਂ ਦੂਜੀ ਪਾਰਟੀ ਤੋਂ ਲਿਆ ਕੇ ਬੰਦਾ ਸਾਰਿਆਂ ਦੇ ਉੱਪਰ ਬਿਠਾ ਦਿੱਤਾ ਜਾਂਦਾ, ਹਰੇਕ ਪਾਰਟੀ ਦੇ ਵਿੱਚ ਉੱਪਰ ਜਦੋਂ ਕੋਈ ਚਾਂਸ ਹੁੰਦਾ ਕੁਛ ਕਰਨ ਦਾ, ਉਦੋਂ ਕੋਈ ਨਾ ਕੋਈ ਹੋਰ ਆਗੂ ਲਿਆ ਕੇ ਬਣਾ ਦਿੱਤਾ ਜਾਂਦਾ ਤੇ ਫਿਰ ਵਰਕਰ ਬਗਾਵਤ ਨਾ ਕਰੂਗਾ ਤਾਂ ਹੋਰ ਜਿਹੜਾ ਬੰਦਾ 10 ਸਾਲ 15 ਸਾਲ ਦਰੀਆਂ ਝਾੜਦਾ ਰਿਹਾ, ਉਹਨੂੰ ਤਾਂ ਵਿਚਾਰੇ ਨੂੰ ਪੁੱਛਿਆ ਨਹੀਂ ਜਾਂਦਾ, ਉਹਦੇ ਨਾਲ ਕੋਈ ਮੀਟਿੰਗ ਨਹੀਂ ਕੀਤੀ ਜਾਂਦੀ ਵੀ ਅਸੀਂ ਆਹ ਬੰਦਾ ਲਿਆਉਣ ਲੱਗੇ ਹਾਂ, ਲਿਆ ਕੇ ਉੱਪਰ ਬਿਠਾ ਦਿੱਤਾ ਜਾਂਦਾ, ਟਿਕਟ ਦੇ ਕੇ ਕਹਿ ਦਿੱਤਾ ਵੀ ਤੁਹਾਡਾ ਨੋਮੀਨੇਟ ਕਰਤਾ ਸੀ ਬੰਦਾ, ਤੇ ਵਰਕਰ ਵਿਚਾਰਾ ਕੀ ਕਰੇ, ਬਗਾਵਤ ਨਾ ਕਰੇ ਤੇ ਹੋਰ ਕੀ ਕਰੇ।
ਤੁਹਾਡੇ ਵਿਚਾਰ 'ਚ ਕੀ ਹੋਣਾ ਚਾਹੀਦਾ?
ਮੇਰੇ ਵਿਚਾਰ ਮੁਤਾਬਕ ਤਾਂ ਇਹ ਹੋਣਾ ਚਾਹੀਦਾ ਵੀ ਜਿਹੜੇ ਪਾਰਟੀਆਂ ਦੇ ਵਿੱਚ ਪੁਰਾਣੇ ਵਰਕਰ ਨੇ, 10-10, 15-15 ਸਾਲ ਕੰਮ ਕਰਦੇ ਹੋਗੇ, ਉਹਨਾਂ ਨੂੰ ਹੀ ਅੱਗੇ ਲਿਆਉਣਾ ਚਾਹੀਦਾ। ਦੂਜੀਆਂ ਪਾਰਟੀਆਂ ਦੇ ਵਿੱਚੋਂ ਲਿਆ ਕੇ ਬੰਦੇ ਨਹੀਂ ਥੋਪਣੇ ਚਾਹੀਦੇ। ਇੱਕ ਪੰਜਾਬ ਸਰਕਾਰ ਦਾ ਕਾਨੂੰਨ ਬਣਨਾ ਚਾਹੀਦਾ। ਵੈਸੇ ਵੀ ਜਿਹੜੇ ਨੁਮਾਇੰਦੇ ਨੇ ਉਹਨਾਂ ਵਾਸਤੇ ਵੀ, ਜਿਹੜੇ ਇਲੈਕਟਡ ਬੋਡੀ ਇੱਥੋਂ ਜਿੱਤ ਕੇ ਜਾਂਦੇ ਨੇ, ਚਾਹੇ ਉਹ ਵਿਧਾਨ ਸਭਾ ਜਿੱਤ ਕੇ ਜਾਂਦੇ ਆ, ਚਾਹੇ ਉਹ ਲੋਕ ਸਭਾ ਜਿੱਤ ਕੇ ਜਾਂਦੇ ਆ, ਜਿਹੜਾ ਬੰਦਾ ਜੇ ਵਿਧਾਨ ਸਭਾ ਅੱਜ ਮੰਨ ਲਓ ਅਕਾਲੀ ਦਲ ਵੱਲੋਂ ਜਿੱਤ ਕੇ ਜਾਂਦਾ, ਅੱਜ ਕਾਂਗਰਸ ਵੱਲੋਂ ਜਿੱਤ ਕੇ ਜਾਂਦਾ, ਅੱਜ ਉਹ ਆਮ ਆਦਮੀ ਪਾਰਟੀ ਵੱਲੋਂ ਜਿੱਤ ਕੇ ਜਾਂਦਾ, ਜੇ ਉਹ ਲਗਾਤਾਰ 5 ਸਾਲ ਵਿਧਾਨ ਸਭਾ ਨਹੀਂ ਪੂਰੀ ਕਰਦਾ ਤਾਂ ਉਹਨੂੰ ਅੱਗੇ ਇਲੈਕਸ਼ਨ ਲੜਨ ਦਾ ਕੋਈ ਹੱਕ ਨਹੀਂ ਹੋਣਾ ਚਾਹੀਦਾ ਤੇ ਉਹਦੀ ਜਿਹੜੀ ਜੋ ਪੈਨਸ਼ਨ ਲੱਗਣੀ ਹੈ ਜਾਂ ਉਹਦੀ ਤਨਖਾਹ ਹੈ, ਪਿਛਲੇ ਸਾਰੇ ਖਰਚੇ ਉਹ ਤੋਂ ਵਾਪਸ ਲੈਣੇ ਚਾਹੀਦੇ, ਜਿਹੜੀ ਬਾਈ ਇਲੈਕਸ਼ਨ ਦਾ ਉਹਨੂੰ ਖਰਚਾ ਪਾਉਣਾ ਚਾਹੀਦਾ ਉਸ ਮੈਂਬਰ ਨੂੰ, ਕਿਉਂਕਿ ਉਹਦੀ ਵਜ੍ਹਾ ਕਰਕੇ ਬਾਈ ਇਲੈਕਸ਼ਨ ਹੋ ਰਹੀ ਹੈ, ਉਹਦੇ ਕਾਰਨ ਕਰਕੇ ਹੋ ਰਹੀ ਹੈ, ਉਹਦੇ ਕਾਰਨ ਕਰਕੇ ਜਿਹੜਾ ਪਬਲਿਕ ਦੇ ਪੈਸੇ ਦਾ ਨੁਕਸਾਨ ਹੋ ਰਿਹਾ ਉੱਥੇ।
ਇਹ ਸੀ ਗੁਰਮੀਤ ਸਿੰਘ ਸਿੱਧੂ ਜੀ, ਜਿਹੜੇ ਕਿ ਆਪਣੇ ਵਿਚਾਰ ਪੇਸ਼ ਕਰ ਰਹੇ ਨੇ ਤੇ ਇਹਨਾਂ ਦੇ ਵਿਚਾਰਾਂ ਤੋਂ ਮੈਂ ਵੀ ਸਹਿਮਤ ਹਾਂ, ਕਿਉਂਕਿ ਜਦੋਂ ਬਾਈ ਇਲੈਕਸ਼ਨ ਹੁੰਦੇ ਆ, ਖਰਚਾ ਬਹੁਤ ਹੁੰਦਾ ਹੈ, ਕੋਡ ਆਫ ਕੰਡਕਟ ਲੱਗ ਜਾਂਦਾ ਹੈ, ਜਿਸ ਕਰਕੇ ਕਈ ਕਾਰਜ ਰੁਕ ਜਾਂਦੇ ਹੈਗੇ ਆ। ਇਸ ਕਰਕੇ ਸਾਰੀ ਪਾਰਟੀਆਂ ਨੂੰ ਚਾਹੀਦਾ ਵੀ ਇਮਾਨਦਾਰੀ ਨਾਲ ਸੱਚੇ ਸੇਵਕ ਬਣ ਕੇ ਦੇਸ਼ ਦੀ ਸੇਵਾ ਕਰਨ, ਨਾ ਕਿ ਸਿਰਫ ਸੱਤਾ ਦੇ ਵਾਸਤੇ ਇਹ ਆਪਣਾ ਲਕਸ਼ ਪੂਰਾ ਕਰਨ।